ਉੱਥੇ ਹੀ ਹੁੰਦੇ ਹੋ ਤੁਸੀਂ ਲਹਾਰੇ ਦੇ ਪੁਲ ਤੇ, ਹਨਾ?
ਹਾਂ।
ਉਹ ਆਪਣੇ ਕੀ ਹੁੰਦੀਆਂ ਨੇ ਤੁਹਾਡੇ ਕੋਲ ਰੱਖਿਆ ਹੋਇਆ?
ਉਹ ਬਿਸਕੁਟ ਨੇ।
ਬਿਸਕੁਟ ਅਹ, ਜਵਾਕਾਂ ਵਾਲੇ।
ਜੋਕਾਂ।
ਤੁਹਾਡੇ ਨਾਲ ਵਾਅਦਾ ਕਰਕੇ ਗਏ ਸੀਗੇ ਅਸੀਂ ਵੀ ਦਸਤਾਰ ਲਿਆ ਕੇ ਦਵਾਂਗੇ।
ਹਾਂ।
ਆਹ ਲਓ ਦਸਤਾਰ, ਕਈ ਦਿਨ ਹੋ ਗਏ, ਬੰਨਿਓ ਜ਼ਰੂਰ।
ਹਾਂ।
ਠੀਕ ਹੈ ਜੀ।
ਕੋਈ।
ਆਹ ਲਓ ਬਾਪੂ ਜੀ, ਰੱਖੋ। ਜਿੰਨਾ ਕੁ ਸਰਿਆ ਹੱਥੋਂ ਆਪਾਂ ਕਰਿਆ, ਲੰਘਦੇ ਕਰਦੇ ਫਿਰ ਵੀ ਖੜ ਕੇ ਜਾਵਾਂਗੇ।
ਕੋਈ। ਕੋਈ।
ਅਸੀਂ ਤਾਂ ਹੋਰ ਸੰਗਤ ਨੂੰ ਵੀ ਬੇਨਤੀ ਕਰਦੇ ਆ ਵੀ ਬਜ਼ੁਰਗਾਂ ਦਾ ਖਿਆਲ ਰੱਖਿਆ ਕਰੋ ਕੋਈ ਥੋੜ੍ਹਾ ਜਿਹਾ, ਜਿਵੇਂ ਆਪਾਂ ਜਾਂਦੇ ਆ ਗੱਡੀ ਗੁੱਡੀ ਲੈ ਕੇ ਜਾਂ ਹੋਰ ਕੋਈ ਆਲੇ ਦੁਆਲੇ ਦੇਖਿਆ ਕਰੋ, ਸਿਆਣੀ ਉਮਰ ਦੇ ਬਜ਼ੁਰਗ ਕਿਤੇ ਵੀ ਮਿਲਦੇ ਆ, ਉਹਨਾਂ ਦੀ ਸੇਵਾ ਜ਼ਰੂਰ ਕਰਿਆ ਕਰੋ।
ਇਸ ਕਰਕੇ
ਕੋਈ ਕੋਈ ਫਰਕ ਨਹੀਂ ਪੈਂਦਾ ਹੈਗਾ ਦਸਵੰਧ ਦੇਣ ਨਾਲ। ਜ਼ਹਿਮਤ ਨਾ ਪਵੇ, ਜ਼ਹਿਮਤ ਦਾ ਘਰ ਖਾਲੀ, ਜ਼ਹਿਮਤ ਮਾਰਦੀ ਆ, ਹਨਾ ਜੀ।
ਬਸ ਜੈ ਤੇ ਮਾਰਦੀ ਹੈ ਬਾਈ। ਅਜੇ ਇੱਥੋਂ ਬਚੇ ਹੋਏ
ਦਾਨ ਦਾਨ ਕਰੇ ਕੁਛ ਨਹੀਂ ਘਟਦਾ, ਜ਼ਹਿਮਤ ਘਰਾਂ ਦੇ ਘਰ ਖਾਲੀ ਕਰ ਦਿੰਦੀ ਆ।
ਨਾ।
ਉਹੀ ਅਸੀਂ ਸੰਗਤ ਨੂੰ ਵੀ ਕਹਿੰਦੇ ਆ ਵੀ ਲੰਘਦੇ ਕਰਦੇ ਜ਼ਰੂਰ ਧਿਆਨ ਦਿਆ ਕਰੋ ਜੀ। ਇਹ ਬਜ਼ੁਰਗ ਲਹਾਰੇ ਦੇ ਪੁਲ ਤੇ ਹੁੰਦੇ ਆ ਜੀ। ਬਸ ਆਹ ਜਵਾਕਾਂ ਵਾਲਾ ਬਿਸਕੁਟ ਵਗੈਰਾ ਵੇਚਦੇ ਆ, ਤੁਹਾਨੂੰ ਪਤਾ ਉਹਦੇ ਵਿੱਚੋਂ ਕੀ, ਜਿਹੜਾ ਦੁਕਾਨਦਾਰ ਬੰਦਾ ਉਹ ਤਾਂ ਸਮਝਦਾ ਵੀ ਕੀ ਬਚਦਾ ਹੋਊਗਾ ਉਹਦੇ ਵਿੱਚ, ਇੱਕ ਟਾਈਮ ਪਾਸ ਲਈ। ਚਲੋ ਸਿਆਣੇ ਨੇ। ਬਾਪੂ ਜੀ, ਦਸਤਾਰ ਜ਼ਰੂਰ ਬੰਨ੍ਹਣੀ ਆ, ਠੀਕ ਹੈ ਜੀ, ਬੇਨਤੀ ਆ ਸਾਡੀ।
ਕੋਈ। ਕੋਈ।
ਚਲੋ, ਸਤਿ ਸ੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।